ਸਤਿ ਸ਼੍ਰੀ ਅਕਾਲ ਦੋਸਤੋ, ਅੱਗੇ ਆਪਾਂ ਇੱਕ ਛੋਟੀ ਵੀਡੀਓ ਪਾਈ ਸੀਗੀ Fateh FPO ਦੇ ਫਾਰਮ ਹਾਊਸ ਦੇ ਉੱਪਰ ਕੰਮ ਵਾਸਤੇ। ਆਓ ਅੱਜ ਤੁਹਾਨੂੰ ਪੂਰਾ ਫਾਰਮ ਹਾਊਸ ਦਿਖਾਉਣੇ ਆਪਾਂ, ਕੀ ਕੀ ਇੱਥੇ ਕੰਮ ਕਰਨਾ ਵਾ ਤੇ ਹੁਣ ਤੱਕ ਜਿਹੜੀਆਂ ਕੀ ਚੀਜ਼ਾਂ ਇੱਥੇ ਤਿਆਰ ਕੀਤੀਆਂ ਗਈਆਂ ਤੇ ਕਿੰਨੀ ਜ਼ਮੀਨ ਦੇ ਵਿੱਚ ਆਪਾਂ ਕੰਮ ਕਰਨਾ ਜੀ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾਉਣਾ। ਸਭ ਤੋਂ ਪਹਿਲਾਂ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੇ ਇਹ 1 ਏਕੜ ਦੇ ਵਿੱਚ ਜਿਹੜਾ ਆ ਕਿ ਨੈਟ ਹਾਊਸ ਲੱਗਿਆ ਹੋਇਆ ਆ, ਜਿਹਦੇ ਵਿੱਚ ਟੋਟਲ ਜਿਹੜਾ ਆ ਇੱਕ ਪਲਾਂਟ ਹੈਗਾ ਵਾ 10 ਮਰਲੇ ਦਾ ਤੇ ਟੋਟਲ ਇਹਦੇ ਵਿੱਚ ਜਿਹੜੇ ਆ 6 ਇੱਕੋ ਨਾਲ ਦੇ ਜਿਹੜੇ ਆ ਸ਼ੈੱਡ ਬਣੇ ਹੋਏ ਆ। ਇਹਨਾਂ ਦੇ ਵਿੱਚ ਆਪਾਂ ਸਾਰਾ ਜਿਹੜਾ ਆ ਔਰਗੈਨਿਕ ਵੈਜੀਟੇਬਲ, ਔਰਗੈਨਿਕ ਫਰੂਟ ਅਤੇ ਕ੍ਰੌਪ ਦੇ ਉੱਪਰ ਜਿਹੜਾ ਆ ਆਪਾਂ ਕੰਮ ਕਰਨਾ। ਸਾਰੇ ਇਹ ਜਿਹੜੇ ਸ਼ੈੱਡ ਆ, ਇਹ ਹੈਗੇ ਆ ਸਾਰੇ ਨੈਟ ਹਾਊਸ ਬਣਿਆ 1 ਏਕੜ ਦੇ ਵਿੱਚ। ਇਹਦੀ ਚਾਰ ਦੀਵਾਰੀ ਕੀਤੀ ਹੋਈ ਹੈ, ਗੇਟ ਇਹਦੇ ਬਣੇ ਪਏ ਆ, ਗੇਟ ਲੱਗਣੇ ਆ ਜੀ। ਇਹ ਆਪਣਾ ਨੈਟ ਹਾਊਸ ਦਾ ਆਪਾਂ ਜਿਹੜਾ ਕੰਮ ਸਟਾਰਟ ਕਰਨਾ। ਇੱਧਰ ਆ ਜਾਓ ਨਾਲ, ਤੁਹਾਨੂੰ ਮੈਂ ਦਿਖਾ ਦਿੰਦਾ। ਇੱਧਰਲੇ ਪਾਸੇ ਆਪਣੇ ਕੋਲੇ 4 ਕਨਾਲ ਜਗ੍ਹਾ ਆ। ਇਹਦੇ ਵਿੱਚ ਆਪਾਂ ਪਸ਼ੂ ਪਾਲਣ ਦੇ ਸਾਰੇ ਜਿਹੜੇ ਆ ਸੈਟਅਪ ਇੱਕ ਬਣਾਉਣਾ, ਇੱਕ ਮਾਡਲ ਤਿਆਰ ਕਰਨਾ ਪਸ਼ੂ ਪਾਲਣ ਦਾ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਆਪਣੇ ਉਹਦੇ ਵਿੱਚ ਮੱਝਾਂ ਤੇ ਗਾਵਾਂ ਦੇ ਨਾਲ ਆਪਾਂ ਕੁਝ ਬੱਕਰੀ ਤੇ ਕੁਝ ਭੇਡ ਤੇ ਇਦਾਂ ਹੀ ਥੋੜੇ ਬਹੁਤੇ ਆਪਾਂ ਸੂਰ ਵੀ ਰੱਖਾਂਗੇ ਤੇ ਉਹਨਾਂ ਦੇ ਨਾਲ ਮੁਰਗੀ ਫਾਰਮ, ਦੇਸੀ ਜਿਹੜਾ ਮੁਰਗੀਆਂ ਨੇ, RIR ਤੇ ਕੜਕਨਾਥ ਹੋ ਗਏ ਤੇ ਦੇਸੀ ਹੋ ਗਏ, ਉਹਨਾਂ ਦਾ ਨਾਲ ਇੱਕ ਸਟਾਰਟਅਪ ਬਣਾਉਣਾ, ਇੱਕ ਮਾਡਲ ਤਿਆਰ ਕਰ ਰਹੇ ਆ। ਇਹ ਆਪਣੇ ਕੋਲੇ ਨੈਟ ਬਣਿਆ। ਇੱਧਰ ਤੁਸੀਂ ਦੇਖ ਸਕਦੇ ਹੋ, ਆਪਾਂ ਵੀਡੀਓ ਅੱਗੇ ਤਾਂ ਪਾਈ ਸੀਗੀ ਕਿ ਸਾਨੂੰ ਜ਼ਰੂਰਤ ਸੀਗੀ ਇਸ 1.5 ਏਕੜ ਨੂੰ ਇਸ ਵਾਰੀ ਸੰਭਾਲਣ ਵਾਸਤੇ ਇੱਕ ਮਿਹਨਤਕਸ਼ ਪਰਿਵਾਰ ਦੀ ਜ਼ਰੂਰਤ ਸੀਗੀ, ਜੋ ਕਿ ਇਹਨੂੰ ਸਾਰੇ ਪ੍ਰੋਜੈਕਟ ਨੂੰ ਸੰਭਾਲ ਸਕੇ ਔਰ ਹਿੱਸੇ ਦੇ ਉੱਪਰ ਕੰਮ ਕਰਵਾਵਾਂਗੇ ਅਸੀਂ, ਕਿਉਂਕਿ ਜਿਹੜਾ ਹਿੱਸਾ ਹੁੰਦਾ ਵਾ ਉਹ ਸਹੀ ਰਹਿੰਦਾ ਵੀ ਜੋ ਅਗਲਾ ਜਿੰਨੀ ਮਿਹਨਤ ਕਰੂਗਾ, ਉਸ ਹਿਸਾਬ ਨਾਲ ਉਹਨੂੰ ਹਿੱਸਾ ਦਿੱਤਾ ਜਾਊਗਾ। ਇੱਧਰ ਤੁਸੀਂ ਦੇਖ ਸਕਦੇ ਹੋ, 24 ਘੰਟੇ ਜਿਹੜਾ ਆ ਇਹ ਆਪਣਾ ਟਰਾਂਸਫਾਰਮਰ ਲੱਗਿਆ ਹੋਇਆ, 3 ਫੇਸ, 24 ਘੰਟੇ ਬਿਜਲੀ ਦੀ ਜਿਹੜੀ ਸਪਲਾਈ ਹੈ ਉਹ ਆਪਣੇ ਫਾਰਮ ਹਾਊਸ ਤੇ ਪਹੁੰਚ ਚੁੱਕੀ ਹੈ। 24 ਘੰਟੇ ਜਿਹੜਾ ਇਸ ਟਾਈਮ ਇੱਥੇ 3 ਫੇਸ ਹੈ ਜੀ। ਇੱਧਰ ਨਾਲ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇੱਧਰ CCTV ਕੈਮਰੇ ਆ ਜਿਹੜੇ ਆ ਇਹ ਲਗਾਏ ਗਏ ਆ ਦੋਨਾਂ ਸਾਈਡਾਂ ਦੇ ਉੱਪਰ। CCTV ਕੈਮਰਿਆਂ ਦੇ ਵਿੱਚ ਬਿਲਕੁਲ ਜਿਹੜੀ ਹੈ ਸਾਰੀ ਸਿਕਿਉਰਿਟੀ ਪੂਰੀ ਕਵਰ ਹੈ। ਇਹ ਸ਼ੈੱਡ ਬਣਾਇਆ ਗਿਆ, ਸ਼ੈੱਡ ਅੱਗੇ ਆਪਾਂ ਹੋਰ ਵੀ ਤਿਆਰ ਕਰਨੇ ਆ। ਇਹ ਸ਼ੈੱਡ ਹੈਗਾ ਵਾ ਆਪਣਾ ਬੱਕਰੀ ਫਾਰਮ ਵਾਸਤੇ। ਇਹਦੇ ਨਾਲ ਅਗਲੇ ਪਾਸੇ ਜਿਹੜੀ ਜਗ੍ਹਾ ਖਾਲੀ ਪਈ, ਉੱਥੇ ਆਪਾਂ ਮੱਝਾਂ ਤੇ ਗਾਵਾਂ ਦਾ ਸ਼ੈੱਡ ਤਿਆਰ ਕਰ ਦੇਣਾ ਆ ਤੇ ਨਾਲ ਹੀ ਅੱਗੇ ਵਿੱਚ ਇਹਨਾਂ ਦੇ ਵਿੱਚ ਮਿਕਸ ਜਿਹੜਾ ਭੇਡਾਂ ਦਾ ਤੇ ਸੂਰਾਂ ਦਾ, ਅੱਗੇ ਆਪਾਂ ਜਿਹੜੀ ਇਹ ਜਗ੍ਹਾ ਪਈ ਆਪਣੇ ਕੋਲ ਖਾਲੀ, ਉੱਥੇ ਆਪਾਂ ਸੂਰਾਂ ਵਾਸਤੇ ਤਿਆਰ ਕਰਨਾ ਹੈ। ਤੇ ਇੱਧਰ ਜਿਹੜੀ ਹੈ ਰਹਾਇਸ਼ ਸਾਰੀ ਬਣ ਚੁੱਕੀ ਹੈ, ਬਸ ਦੀਵਾਰਾਂ ਹੋ ਚੁੱਕੀਆਂ ਨੇ, ਲਗਭਗ 2-2.5 ਫੁੱਟ ਦੀਵਾਰ ਜਿਹੜੀ ਹੈ ਉਹ ਰਹਿੰਦੀ ਹੈ, ਉਹ ਕਰਕੇ ਇਹਨੂੰ ਆਪਾਂ ਕੰਪਲੀਟ ਕਰ ਦੇਣਾ ਆ, ਜਿਹਦੇ ਵਿੱਚ ਇਹ ਲਗਭਗ 15 ਚੌੜਾ ਤੇ 40 ਫੁੱਟ ਲੰਬਾਈ ਹੈ, ਜਿਹਦੇ ਵਿੱਚ ਦੋ ਰੂਮ ਹੈ ਤੇ ਇੱਕ ਸਟੋਰ ਬਣਾਇਆ ਗਿਆ। ਪਿੱਛੇ ਤੁਸੀਂ ਦੇਖ ਸਕਦੇ, ਇਹਦੇ ਵਿੱਚ ਆਪਾਂ ਜਿਹੜਾ ਵਾ ਲੈਟਰਿਨ ਬਾਥਰੂਮ ਜਿਹੜਾ ਵਾ ਤੇ ਨਾਲ ਕਿਚਨ ਹੈ ਸਾਰਾ, ਉਹ ਤਿਆਰ ਕੀਤੀ ਗਈ ਹੈ। ਇਹਦੀ ਐਂਟਰੀ ਸਾਹਮਣੇ ਤੋਂ ਹੋਣੀ ਹੈ। ਇੱਥੋਂ ਰਸਤਾ ਜਿਹੜਾ ਵਾ 16 ਫੁੱਟ ਚੌੜਾ ਰਸਤਾ ਵਾ, ਰਸਤੇ ਦੇ ਉੱਪਰ ਕੋਈ ਪ੍ਰੋਬਲਮ ਨਹੀਂ ਹੈ। ਇਸ ਏਰੀਆ ਦੇ ਵਿੱਚ ਕੋਈ ਕਿਸੇ ਦਾ ਫਾਲਤੂ ਆਉਣਾ ਜਾਣਾ ਵੀ ਨਹੀਂ ਹੈਗਾ ਗਾ, ਕਿਉਂਕਿ ਅੱਗੇ ਜੇ ਰਸਤੇ ਤੇ ਗੱਲ ਕਰੀਏ ਤਾਂ ਅੱਗੇ ਸਿਰਫ ਘਰ ਹੀ ਨੇ, ਉਹਨਾਂ ਤੋਂ ਇਲਾਵਾ ਕੋਈ ਵੀ ਇੱਧਰ ਆਪਾਂ ਹੋਰ ਕੋਈ ਰਾਹੀ ਪਾਂਧੀ ਜਿਹੜਾ ਵਾ ਉਹ ਬਹੁਤ ਘੱਟ ਆਉਂਦਾ ਆ। ਇਹ ਸਾਰੀ ਬਿਲਡਿੰਗ ਜਿਹੜੀ ਹੈ ਇਹ ਲਗਭਗ ਤਿਆਰ ਹੋਣ ਵਾਲੀ ਹੈ, ਇਹਨੂੰ ਅਸੀਂ ਕੰਪਲੀਟ ਕਰ ਦੇਵਾਂਗੇ।
ਇਹ ਜਿੰਨੀ ਵੀ ਆਪਣੇ ਨੈਟ ਹਾਊਸ ਹੈ, ਇਹਨਾਂ ਦੇ ਵਿੱਚ ਆਪਾਂ ਸਾਰਾ ਆ ਔਰਗੈਨਿਕ ਹੀ ਕੰਮ ਕਰਨਾ ਆ। ਇਹਦੇ ਵਿੱਚ ਟੈਸਟਿੰਗ ਕੀਤੀ ਜਾਣੀ ਹੈ ਸਾਰੀ। ਇੱਕ ਤਰ੍ਹਾਂ ਦਾ R&D centre ਬਣਾ ਚੁੱਕੇ ਹਾਂ ਅਸੀਂ, ਜਿਹਦੇ ਵਿੱਚ ਹਰ ਵੈਜੀਟੇਬਲ ਕ੍ਰੌਪ ਤੇ ਫਰੂਟ ਦੀ ਤਿਆਰੀ ਕਰਕੇ ਔਰਗੈਨਿਕ ਕਿਹੜਾ ਕਾਮਯਾਬ ਹੋਊਗਾ, ਇੱਕ ਮਾਡਲ ਤਿਆਰ ਕਰਨਾ ਹੈ। ਇਹ ਜਗ੍ਹਾ ਆਪਣੇ ਕੋਲੇ ਖਾਲੀ ਪਈ ਹੈ। ਇਸ ਜਗ੍ਹਾ ਦੇ ਉੱਪਰ ਆਪਾਂ ਜਿਹੜਾ ਨਾਲ ਨਰਸਰੀ ਸਟਾਰਟ ਕਰਨੀ। ਵੈਸੇ ਨਰਸਰੀ ਆਪਾਂ ਸ਼ੁਰੂ ਕੀਤੀ ਹੋਈ ਹੈ, ਕੁਝ ਪਲਾਂਟ ਇਸ ਟਾਈਮ ਸਾਡੇ ਕੋਲੇ ਨਰਸਰੀ ਦੇ ਪਏ ਹੋਏ ਹੈ। ਸੋ ਇਸ ਦੇ ਨਾਲ ਨਾਲ ਇਹ ਨਰਸਰੀ ਦਾ ਜਿਹੜਾ ਵੀ ਹੈ ਸਟਾਰਟਅਪ ਸ਼ੁਰੂ ਕਰਨਾ ਹੈ। ਇੱਥੇ ਹਰ ਪ੍ਰਕਾਰ ਦੀ ਨਰਸਰੀ ਇੱਥੇ ਹੀ ਤਿਆਰ ਕੀਤੀ ਜਾਵੇਗੀ। ਕੁਝ ਜਿਹੜਾ ਸਾਡੇ ਕੋਲੇ ਨਰਸਰੀ ਦੇ ਲਈ ਜਿਹੜਾ ਆ ਆਪਣੇ ਪਲਾਂਟ ਪਏ ਹੋਏ, ਅਸੀਂ ਪਿੱਛੇ ਸੇਲ ਕੀਤੇ ਸੀਗੇ। ਸੋ ਹੁਣ ਵੀ ਇਹਨੂੰ ਅਸੀਂ ਤੁਹਾਨੂੰ ਇਹਦੇ ਬਾਰੇ ਜਿਹੜੀ ਅਗਲੀ ਵੀਡੀਓ ਵੱਖਰੀ ਇੱਕ ਬਣਾਵਾਂਗੇ, ਉਹਦੇ ਵਿੱਚ ਸਾਰੀ ਜਾਣਕਾਰੀ ਦੇਵਾਂਗੇ। ਪਾਣੀ ਦਾ ਜਿਹੜਾ ਪ੍ਰਬੰਧ ਹੈ, ਬੋਰ ਵਿੱਚ ਹੀ ਹੈਗਾ ਆਪਣੇ ਇਸ ਏਕੜ ਦੇ ਵਿੱਚ। ਸੋ ਇਹਦੀ ਚਾਰ ਦੀਵਾਰੀ ਜਿਹੜੀ ਹੈ ਤਾਰ ਦੀ ਕੀਤੀ ਹੋਈ ਹੈ, ਖੰਭੇ ਲੱਗੇ ਹੋਏ ਆ, ਸਿਕਿਉਰਿਟੀ ਫੁੱਲ ਹੈ। ਕੋਈ ਕਿਸੇ ਤਰ੍ਹਾਂ ਦੀ ਰਹਿਣ ਦੀ ਦਿੱਕਤ ਪਰੇਸ਼ਾਨੀ ਨਹੀਂ ਹੈ। ਦੋਨਾਂ ਸਾਈਡਾਂ ਦੇ ਉੱਪਰ CCTV ਕੈਮਰੇ ਲੱਗੇ ਹੋਏ ਆ। ਕੋਈ ਇੱਥੇ ਚੋਰੀ ਦਾ ਜਿਹੜਾ ਵਾ ਅਜੇ ਤੱਕ ਕਿਰਪਾ ਵਾ ਗੁਰੂ ਸਾਹਿਬ ਦੀ ਕਿ ਅਜੇ ਤੱਕ ਕੋਈ ਵੀ ਇੱਥੋਂ ਸਮਾਨ ਸਾਡਾ ਜਿਹੜਾ ਕਹਿ ਸਕਦੇ ਇੱਕ ਨਟ ਤੱਕ ਵੀ ਨਹੀਂ ਕਿਸੇ ਨੇ ਚੱਕ ਕੇ ਖੜਿਆ, ਕਿਉਂਕਿ ਇਹ ਜਿਹੜਾ ਰਸਤਾ ਵਾ, ਇਹ ਸਿਰਫ ਤੁਸੀਂ ਸਾਹਮਣੇ ਦੇਖ ਸਕਦੇ ਹੋ ਉਧਰ ਪੰਜ ਘਰ ਨੇ, ਉਹਨਾਂ ਪੰਜਾਂ ਘਰਾਂ ਤੱਕ ਹੀ ਜਿਹੜਾ ਇਹ ਰਸਤਾ ਜਾਂਦਾ ਹੈ, ਉਸ ਤੋਂ ਅੱਗੇ ਰਸਤਾ ਬੰਦ ਹੋ ਜਾਂਦਾ। ਇਸ ਕਰਕੇ ਜਿਹੜਾ ਕੋਈ ਆਉਂਦਾ ਵਾ, ਆਪਣੇ ਖੇਤ ਨੂੰ ਗੇੜਾ ਮਾਰਨ ਵਾਸਤੇ ਸਪੈਸ਼ਲ ਆਉਂਦਾ ਆ ਤੇ ਜਾਂ ਜਿਹੜਾ ਆਪਾਂ ਕਹਿ ਸਕਦੇ ਵੀ ਕੋਈ ਰਿਸ਼ਤੇਦਾਰ ਭੈਣ ਭਰਾ ਆਉਂਦਾ ਹੈ, ਔਰ ਫਾਲਤੂ ਦਾ ਕੋਈ ਇਸ ਰਸਤੇ ਦੇ ਉੱਪਰ ਕਿਸੇ ਦਾ ਕਦੇ ਕੋਈ ਗੇੜਾ ਵੀ ਨਹੀਂ ਲੱਗਿਆਗਾ। ਸੋ ਇਹ ਤਾਂ ਅੱਜ ਵੀਡੀਓ ਬਣਾ ਰਹੇ ਆ, ਫੁੱਲ ਵੀਡੀਓ ਤੁਹਾਨੂੰ ਪੂਰਾ ਪ੍ਰੋਜੈਕਟ ਦਿਖਾ ਦਿੰਨੇ ਆ। ਇਹ ਟੋਟਲ ਆਪਣੇ ਜਿਹੜੇ ਆ 6 ਨੈਟ ਹਾਊਸ ਬਣੇ ਹੋਏ ਆ ਜੀ। ਇਹਨਾਂ ਦੇ ਵਿਚਕਾਰ ਵੀ ਰਸਤਾ ਵਾ, ਚਾਰ ਚੁਫੇਰੇ ਦਾ ਰਸਤਾ ਆ। ਇਹਨਾਂ ਦੇ ਵਿੱਚ ਆਪਾਂ ਕਰਾਂਗੇ ਔਰਗੈਨਿਕ ਦਾ, ਵੈਜੀਟੇਬਲ ਦਾ ਤੇ ਫਰੂਟ ਦਾ ਸਾਰਾ ਕੰਮ ਕਰਾਂਗੇ। ਉਹ ਜਿਹੜੇ ਵੀ ਪਰਿਵਾਰ ਨੇ ਆਉਣਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਨੈਟ ਹਾਊਸ ਦੇ ਵਿੱਚ ਖੇਤੀ ਕਿੱਦਾਂ ਕਰਨੀ, ਕਿਵੇਂ ਆ। ਉਸ ਕਰਕੇ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਵੀ ਉਹ ਗੱਲ ਕਰ ਸਕਦੇ ਆ। ਇਹ ਜਿਹੜੀ ਆਪਣੇ ਕੋਲ ਜਗ੍ਹਾ ਖਾਲੀ ਪਈ ਹੈ, ਇਹਦੇ ਵਿੱਚ ਆਪਾਂ ਨਰਸਰੀ ਸਟਾਰਟ ਕਰ ਦੇਣੀ ਹੈ ਜੀ। ਫਿਲਹਾਲ ਜਿਹੜੀ ਹੁਣ ਆਪਣੇ ਕੋਲ ਉਧਰ ਜਗ੍ਹਾ ਪਈ ਹੈ ਸਾਰੀ, ਅਸੀਂ ਇਹ ਸੋਚ ਰਹੇ ਵੀ ਹੁਣ ਜੋ ਸਰਦੀਆਂ ਆ ਗਈਆਂ ਨੇ, ਸਰਦੀਆਂ ਦੇ ਵਿੱਚ ਜੋ ਅਗੇਤੀ ਸਬਜ਼ੀ ਲਗਾਈ ਜਾਣੀ ਹੈ, ਚਾਹੇ ਉਹਦੇ ਵਿੱਚ ਔਰਗੈਨਿਕ ਪਿਆਜ਼ ਹੋ ਜੇ, ਚਾਹੇ ਔਰਗੈਨਿਕ ਹੋਰ ਵੀ ਸਬਜ਼ੀਆਂ ਕੋਈ ਨੇ, ਉਹਨਾਂ ਦੀ ਅਸੀਂ ਜਿਹੜੀ ਹੈ ਤਿਆਰੀ ਸਾਡਾ ਹੈਗਾ, ਤਿਆਰੀ ਕਰਨ ਦਾ ਇਰਾਦਾ ਆ। ਤੇ ਇਸ ਕਰਕੇ ਅਸੀਂ ਤਾਂ ਵੀਡੀਓ ਪਾ ਰਹੇ ਕਿ ਸਾਨੂੰ ਇੱਕ ਬਹੁਤ ਹੀ ਵਧੀਆ, ਇਮਾਨਦਾਰ ਤੇ ਮਿਹਨਤਕਸ਼ ਪਰਿਵਾਰ ਦੀ ਜ਼ਰੂਰਤ ਹੈ, ਜੋ ਕਿ ਇਸ ਸਾਰੇ ਪ੍ਰੋਜੈਕਟ ਨੂੰ ਸੰਭਾਲੇ। ਇਸ ਤੋਂ ਇਲਾਵਾ ਅਸੀਂ ਉਹਨੂੰ ਅੱਗੇ ਹੋਰ ਵੀ ਜਿਹੜਾ ਤਕਰੀਬਨ ਕੰਮ ਵਧਾ ਕੇ ਦੇਵਾਂਗੇ ਤਾਂ ਕਿ ਉਹ ਸਾਰਾ ਇੱਥੇ ਮੈਨੇਜ ਕਰ ਸਕੇ। ਇਸ ਕਰਕੇ ਵੀਡੀਓ ਦੇ ਜ਼ਰੀਏ ਸਾਰਿਆਂ ਨੂੰ ਬੇਨਤੀ ਕਰਦਾ, ਵੀਡੀਓ ਨੂੰ ਸ਼ੇਅਰ ਕਰੋ ਤੇ ਜੇ ਕੋਈ ਮਿਹਨਤਕਸ਼ ਲੋੜਵੰਦ ਪਰਿਵਾਰ ਹੈ, ਬੇਰੁਜ਼ਗਾਰ ਹੈ, ਤਾਂ ਭਾਈ ਉਹ ਮਿਹਨਤ ਕਰਨਾ ਚਾਹੁੰਦਾ, ਸਾਡੇ ਨਾਲ ਆ ਕੇ ਇੱਥੇ ਕੰਮ ਕਰ ਸਕਦਾ। ਅਸੀਂ ਇਹ ਸਾਰਾ ਜਿਹੜਾ ਪ੍ਰੋਜੈਕਟ ਆ, ਆਪਾਂ ਇਹ ਹਿੱਸੇ ਤੇ ਦੇਣਾ ਆ, ਤਾਂ ਉਹ ਆਪਣਾ ਕੰਮ ਕਰੇ। ਜੋ ਉਹਨੂੰ ਚੀਜ਼ ਦੀ ਜ਼ਰੂਰਤ ਹੋਊਗੀ, ਉਹ ਸਾਰੀ ਚੀਜ਼ ਉਹਨੂੰ ਪ੍ਰੋਵਾਈਡ ਕਰਾਈ ਜਾਏਗੀ। ਹਰ ਚੀਜ਼ ਦੀ ਜਿਹੜੀ ਹੈ ਟੈਕਨੋਲੋਜੀ ਹੈ, ਕਿਸ ਤਰ੍ਹਾਂ ਕੰਮ ਕਰਨਾ ਵਾ, ਨਰਸਰੀ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਨੈਟ ਹਾਊਸ ਦੇ ਵਿੱਚ ਕਿਹੜੀਆਂ ਸਬਜ਼ੀਆਂ ਲਾਉਣੀਆਂ, ਉਹਨਾਂ ਨੂੰ ਕਿਵੇਂ ਤਿਆਰ ਕਰਨਾ, ਸਾਰੇ ਹੀ ਉਹਨਾਂ ਨੂੰ ਦੱਸਿਆ ਜਾਊਗਾ। ਸੋ ਇਸ ਕਰਕੇ ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰਲੀ ਸਾਈਡ ਤੇ ਜਿਹੜੇ ਆ ਆਪਣੇ ਅਸੀਂ ਨਾਲ ਤਿਆਰ ਕੀਤਾ ਸਾਰੀ ਬਿਲਡਿੰਗ ਹੈ, ਇਹ ਵੀ ਅਸੀਂ ਕੰਪਲੀਟ ਕਰ ਦੇਵਾਂਗੇ। ਰਹਿਣ ਦਾ ਪ੍ਰਬੰਧ, ਜੇ ਕੋਈ ਨੇੜੇ ਹੈ, ਖਾਸ ਕਰਕੇ ਜਲਾਲਾਬਾਦ ਦੇ ਆਸ-ਪਾਸ ਦੇ ਕੋਈ ਨੌਜਵਾਨ ਆ ਕੇ ਜਾਂ ਕੋਈ ਪਰਿਵਾਰ ਆ ਕੇ ਕੰਮ ਕਰਨਾ ਚਾਹੁੰਦਾ ਆ, ਤਾਂ ਉਹ ਸਾਡੇ ਨਾਲ ਆ ਕੇ ਕੰਮ ਕਰ ਸਕਦਾ। ਗੇਟ ਬਣੇ ਹੋਏ ਆ, ਇਹ ਗੇਟ ਫਿੱਟ ਕਰ ਦੇਣੇ ਆ ਉੱਥੇ ਸਾਹਮਣੇ ਤੇ ਪੂਰੀ ਸਿਕਿਉਰਿਟੀ ਹੋਊਗੀ। ਇੱਧਰ ਤੁਸੀਂ ਦੇਖ ਸਕਦੇ ਹੋ, ਸਾਰੇ ਸ਼ੈੱਡ ਤਿਆਰ ਆ ਆਪਣਾ ਬਿਲਕੁਲ। ਇਹਦੇ ਵਿੱਚ ਇਹਦੀ ਚਾਰ ਦੀਵਾਰੀ ਰਹਿ ਗਈ ਹੈ, ਚਾਰ ਦੀਵਾਰੀ ਇਹਦੀ ਜਿਹੜੀ ਕਰਕੇ ਤੇ ਇਹ 4 ਕਨਾਲਾਂ ਜਗ੍ਹਾ ਹੈਗੀ ਹੈ, ਇਹਨੂੰ ਵੀ ਕੰਪਲੀਟ ਕਰ ਦੇਣਾ ਹੈ। ਹੁਣ ਇੱਥੇ ਫਿਲਹਾਲ ਅਸੀਂ ਚਾਹੁੰਦੇ ਆ ਵੀ ਇੱਥੇ ਲਾਈ ਜਾਵੇ ਜਿਹੜਾ ਦੇਸੀ ਪਿਆਜ਼ ਜਾਂ ਹਾਈਬ੍ਰਿਡ ਪਿਆਜ਼ ਔਰ ਔਰਗੈਨਿਕ ਪਿਆਜ਼ ਦੀ ਤਿਆਰੀ ਕਰਨੀ ਹੈ। ਇਸ ਕਰਕੇ ਇਸ ਵੀਡੀਓ ਨੂੰ ਜਿਹੜਾ ਵੀ ਕੋਈ ਵੀਰ ਭਰਾ ਵੇਖ ਰਿਹਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਕੋਈ ਤੁਹਾਡੇ ਲਿੰਕ ਦੇ ਵਿੱਚ ਜਾਂ ਕੋਈ ਤੁਹਾਡੇ ਸੰਪਰਕ ਦੇ ਵਿੱਚ ਕੋਈ ਹੈ ਤਾਂ ਭਾਈ ਤੁਸੀਂ ਸਾਡਾ ਇਹ ਨੰਬਰ ਦੇ ਕੇ ਸਾਡੇ ਨਾਲ ਗੱਲ ਕਰਾ ਕੇ ਤੇ ਉਹਦੇ ਨਾਲ ਅਸੀਂ ਜੋ ਵੀ ਆ ਲੈਣ ਦੇਣ ਹੋਊਗਾ ਮਿਹਨਤ ਦਾ, ਉਹਦੇ ਨਾਲ ਮੁਕਾ ਲਵਾਂਗੇ ਤੇ ਉਹਨੂੰ ਇੱਥੇ ਕੰਮ ਤੇ ਲਾ ਦੇਵਾਂਗੇ। 24 ਘੰਟੇ ਤੁਸੀਂ ਇਹ ਦੇਖ ਸਕਦੇ ਹੋ ਵੀ ਟਰਾਂਸਫਾਰਮ ਜਿਹੜਾ ਆ ਖੇਤ ਦੇ ਵਿੱਚ ਹੀ ਆ, ਥ੍ਰੀ ਫੇਸ ਜਿਹੜੀ ਬਿਜਲੀ ਹੈ 24 ਘੰਟੇ ਆਪਣੇ ਕੋਲ ਮੌਜੂਦ ਆ। ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ, ਰਹਿਣ ਦੀ ਕੋਈ ਪਰੇਸ਼ਾਨੀ ਨਹੀਂ ਗੀ ਕਿਸੇ ਵੀ ਤਰ੍ਹਾਂ ਦੀ, ਨਾ ਕੋਈ ਇੱਧਰ ਚੋਰੀ ਦੇ ਕੋਈ ਡਰ ਹੈਗਾ ਵਾ। ਬਿਜਲੀ, ਪਾਣੀ 24 ਘੰਟੇ ਸਭ ਕੁਝ ਅਵੇਲੇਬਲ ਹੈ, ਕੈਮਰੇ ਲੱਗੇ ਹੋਏ ਆ, ਕੋਈ ਕਿਸੇ ਤਰ੍ਹਾਂ ਦਿੱਕਤ ਪਰੇਸ਼ਾਨੀ ਨਹੀਂ। ਸੋ ਭਾਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜਿਹੜੇ ਵੀ ਤੁਸੀਂ ਭਰਾ ਇਸ ਵੀਡੀਓ ਨੂੰ ਵੇਖ ਰਹੇ ਹੋ, ਤੁਹਾਡੇ ਕੋਈ ਲਿੰਕ ਦੇ ਵਿੱਚ ਹੈ ਕੋਈ ਮਿਹਨਤਕਸ਼ ਪਰਿਵਾਰ ਕੰਮ ਕਰਨਾ ਚਾਹੁੰਦਾ, ਤਾਂ ਤੁਸੀਂ ਸਾਡਾ ਉਹਦਾ ਨੰਬਰ ਦੇ ਕੇ ਸਾਡੇ ਨਾਲ ਉਹਦੀ ਗੱਲ ਕਰਾ ਸਕਦੇ ਹੋ। ਸੋ ਇਹ ਤੁਸੀਂ ਦੇਖ ਸਕਦੇ ਹੋ ਰਸਤਾ ਜਿਹੜਾ ਵਾ, ਇੱਧਰ ਅੱਗੇ ਰਸਤਾ ਜਾਂਦਾ ਆ, ਅੱਗੇ ਰਸਤਾ ਜਾ ਕੇ ਬਿਲਕੁਲ ਢਾਣੀਆਂ ਤੇ ਬੰਦ ਹੋ ਜਾਂਦਾ ਹੈ। ਇਹ ਆਪਣੀ ਸਾਈਡ ਜਿਹੜੀ ਹੈ ਇੱਧਰੋਂ ਪਿੰਡ ਤੋਂ ਆਉਂਦੀ ਹੈ। ਇਹ ਸਪੈਸ਼ਲ ਰਾਹ ਖੇਤਾਂ ਵਾਸਤੇ ਹੈ ਤੇ ਅੱਗੇ ਸਿਰਫ ਪੰਜ ਘਰ ਹੈਗੇ ਆ। ਇਸ ਕਰਕੇ ਇਹ ਰਸਤਾ ਜਿਹੜਾ ਆ ਲਗਭਗ ਕਾਫੀ ਖੁੱਲ੍ਹਾ ਰਸਤਾ ਵਾ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਹੈ ਨਹੀਂ ਇੱਥੇ। ਸੋ ਸਾਰਿਆਂ ਨੂੰ ਭਾਈ ਬੇਨਤੀ ਹੈ, ਵੀਡੀਓ ਦੇ ਜ਼ਰੀਏ ਅਸੀਂ ਤਾਂ ਵੀਡੀਓ ਮੈਂ ਅੱਜ ਤੁਹਾਨੂੰ ਸਾਰੀ ਦਿਖਾਈ ਹੈ ਕਿ ਇਹ ਆਪਣਾ Fateh FPO ਦਾ ਫਾਰਮ ਹਾਊਸ ਬਣਿਆ ਹੋਇਆ। ਸੋ ਸਾਨੂੰ ਜ਼ਰੂਰਤ ਹੈ ਇੱਕ ਮਿਹਨਤਕਸ਼ ਪਰਿਵਾਰ ਦੀ, ਤੇ ਜੇ ਕੋਈ ਕਰ ਸਕਦਾ ਭਾਈ ਸਿੱਧਾ ਤਾਂ ਸਾਡੇ ਨਾਲ ਸੰਪਰਕ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਤੁਹਾਨੂੰ ਅੱਗੇ ਜਿਹੜਾ ਅਸੀਂ ਜੋ ਵੀ ਵੈਜੀਟੇਬਲ, ਫਰੂਟ ਹੈ ਤੇ ਜੋ ਵੀ ਕ੍ਰੌਪ ਹੈ, ਅਸੀਂ ਜੋ ਵੀ ਬਿਜਾਈ ਕਰਾਂਗੇ, ਤੁਹਾਨੂੰ ਵੀਡੀਓ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਉਹਦੀ ਜਾਣਕਾਰੀ ਦੇ ਦਿਆਂਗੇ। ਕੰਮ ਜਿੰਨਾ ਵੀ ਅਸੀਂ 1.5 ਏਕੜ ਆ, ਇਹ ਪਿਛਲੇ 3 ਸਾਲ ਤੋਂ ਜਿਹੜਾ ਵਾ ਬਿਲਕੁਲ ਇਹ ਫ੍ਰੀ ਪਿਆ ਹੋਇਆ। ਇਹਦੇ ਵਿੱਚ ਕੋਈ ਵੀ ਆਪਾਂ ਕੈਮੀਕਲ ਜਾਂ ਕੋਈ ਫਰਟੀਲਾਈਜ਼ਰ ਦੀ ਵਰਤੋਂ ਨਹੀਂ ਕੀਤੀ ਗਈ। ਸਿਰਫ ਇਹਦੇ ਵਿੱਚ ਮੁਰਗੀ ਕੰਪੋਸਟ ਤੇ ਆਪਾਂ ਜਿਹੜੇ ਯੂਜ਼ ਕੀਤਾ ਵਾ ਤੇ ਔਰਗੈਨਿਕ ਹੀ ਜਿਹੜੀ ਆ ਸਪਰੇਅ ਆ, ਉਹ ਹੀ ਇਹਦੇ ਵਿੱਚ ਔਰਗੈਨਿਕ ਹੀ ਜੋ ਫਰਟੀਲਾਈਜ਼ਰ ਆ ਉਹ ਪਾਏ ਗਏ ਨੇ ਇਹਦੇ ਵਿੱਚ। ਸਾਰੀ ਚੀਜ਼ ਔਰਗੈਨਿਕ ਹੀ ਆਪਾਂ ਕਰ ਰਹੇ ਹਾਂ। ਸੋ ਇਸ ਕਰਕੇ ਭਾਈ ਜਿਨ੍ਹਾਂ ਨੇ ਕੋਈ ਔਰਗੈਨਿਕ ਸਾਡੇ ਕੋਲੋਂ ਚੀਜ਼ ਵੀ ਲੈਣੀ ਹੋਵੇ ਤਾਂ ਅਸੀਂ ਉਹ ਆਪਣੇ ਸੋਸ਼ਲ ਮੀਡੀਆ ਤੇ ਤੁਹਾਨੂੰ ਪਾ ਕੇ ਦੱਸ ਦਾਂਗੇ ਅਸੀਂ ਕੀ ਚੀਜ਼ ਤਿਆਰ ਕਰ ਰਹੇ ਹਾਂ। ਸੋ ਅੱਜ ਇਹ ਵੀਡੀਓ ਸਿਰਫ ਇੰਨੀ ਜਾਣਕਾਰੀ ਵਾਸਤੇ ਪਾਈ ਗਈ ਹੈ ਕਿ ਸਾਨੂੰ ਜ਼ਰੂਰਤ ਹੈ ਇੱਥੇ ਕੰਮ ਕਰਨ ਵਾਸਤੇ ਇੱਕ ਲੋੜਵੰਦ ਤੇ ਇੱਕ ਮਿਹਨਤਕਸ਼ ਪਰਿਵਾਰ ਦੀ, ਔਰ ਜੋ ਵੀ ਸਾਡੇ ਨਾਲ ਇੱਥੇ ਆ ਕੇ ਹਿੱਸੇ ਦੇ ਕੰਮ ਕਰਨਾ ਚਾਹੁੰਦਾ ਹੈ, ਸੋ ਅਸੀਂ ਚਾਹੁੰਦੇ ਸਾਡੇ ਨਾਲ ਸੰਪਰਕ ਕਰੇ ਤੇ ਅਸੀਂ ਉਹਦੇ ਨਾਲ ਗੱਲਬਾਤ ਕਰਕੇ ਉਹਨੂੰ ਇੱਥੇ ਕੰਮ ਤੇ ਲਾਈਏ ਜੀ। ਸੋ ਬਹੁਤ ਬਹੁਤ ਧੰਨਵਾਦ ਤੁਸੀਂ ਜਿਹੜੇ ਵੀਡੀਓ ਵੇਖ ਰਹੇ ਹੋ। ਸੋ ਵੀਡੀਓ ਨੂੰ ਜਰੂਰ ਅੱਗੇ ਸ਼ੇਅਰ ਕਰ ਦੇਣਾ। ਜੇ ਕੋਈ ਤੁਹਾਡੇ ਲਿੰਕ ਦੇ ਵਿੱਚ ਹੈਗਾ ਹੈ, ਫਿਰ ਮੈਂ ਵਾਰ-ਵਾਰ ਬੇਨਤੀ ਕਰ ਰਿਹਾ ਕਿ ਭਾਈ ਜਰੂਰ ਉਹਦੇ ਨਾਲ ਸਾਡਾ ਸੰਪਰਕ ਕਰਾ ਦੇਣਾ ਜੀ। ਧੰਨਵਾਦ ਜੀ ਸਾਰਿਆਂ ਦਾ।